ਅੱਜ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਟਿਪ ਮਿਲੀ ਸੀ, ਜਿਸ ਦੇ ਤਹਿਤ ਅਸੀਂ ਮੋਗਾ ਰੋਡ ਉੱਪਰ ਜੋ ਬਾਬਾ ਜੋਰਾਵਰ ਸਿੰਘ ਜੀ ਗੁਰਮਤਿ ਵਿਦਿਆਲਿਆ ਵੈਲਫੇਅਰ ਸੁਸਾਇਟੀ ਹੈ, ਉਹਨਾਂ ਵੱਲੋਂ ਇੱਕ ਨਜਾਇਜ਼ ਅਣਅਧਿਕਾਰਤ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਸੀਗੇ, ਜਿਸ 'ਤੇ ਅਸੀਂ ਸਾਡੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਵਰਿੰਦਰ ਦੀ ਦੇਖ ਰੇਖ 'ਚ ਟੀਮ ਨਾਲ ਰੇਡ ਕੀਤੀ ਔਰ ਉਸ 'ਚ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਸ ਸੈਂਟਰ ਦੇ ਵਿੱਚੋਂ ਸੱਤ ਜਿਹੜੇ ਹੈਗੇ ਆ ਸਾਨੂੰ ਮਰੀਜ਼ ਮਿਲੇ ਆ। ਉਹਨਾਂ ਨੂੰ ਜੋ ਇਲਾਜ ਦੇ ਰਹੇ ਸੀ, ਉਹ ਆਮ ਦਵਾਈਆਂ ਕੁਝ ਮਿਲੀਆਂ, ਕੋਈ ਸਾਨੂੰ ਐਨਡੀਪੀਐਸ ਨਾਲ ਰਿਲੇਟਡ ਮੈਡੀਸਿਨਸ ਉੱਥੇ ਨਹੀਂ ਮਿਲੀਆਂ। ਔਰ ਇਹ ਸਾਰੀ ਕਾਰਵਾਈ ਦੇ ਦੌਰਾਨ ਅਸੀਂ ਜੋ ਨਿਯਮਾਂ ਤਹਿਤ ਉਸ ਸੈਂਟਰ ਨੂੰ ਸੀਲ ਕਰਨ ਉਪਰੰਤ ਸਾਰੇ ਮਰੀਜ਼ਾਂ ਨੂੰ ਸਾਡੇ ਰੀਹੈਬ ਸੈਂਟਰ ਵਿਖੇ ਸ਼ਿਫਟ ਕਰਕੇ ਉਹਨਾਂ ਦਾ ਇਲਾਜ ਕੀਤਾ ਜਾਵੇਗਾ ਔਰ ਇਸ ਕੰਪੇਨ ਨੂੰ ਲਗਾਤਾਰ ਜਾਰੀ ਰੱਖਿਆ ਜਾਵੇਗਾ ਔਰ ਜਿੰਨੇ ਵੀ ਅਣਅਧਿਕਾਰਤ ਨਸ਼ਾ ਛਡਾਊ ਕੇਂਦਰ ਇਸ ਜ਼ਿਲ੍ਹੇ 'ਚ ਚੱਲ ਰਹੇ ਆ, ਉਸ ਨੂੰ ਸੰਪੂਰਨ ਰੂਪ ਵਿੱਚ ਠੱਲ ਪਾਉਣ ਲਈ ਸਾਰੇ ਉਪਰਾਲੇ ਕੀਤੇ ਜਾਣਗੇ। ਇੱਥੇ ਮੈਂ ਲੋਕਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਹਾਂ ਵੀ ਅਸੀਂ ਜ਼ਿਲ੍ਹੇ ਦੇ ਵਿੱਚ ਸਾਡੇ ਕੋਲੇ ਕਾਫੀ ਮਾਤਰਾ ਦੇ ਵਿੱਚ ਇਸ ਸਮੇਂ ਬੈੱਡ ਉਪਲਬਧ ਹੈ, ਤਾਂ ਨਸ਼ਾ ਛਡਵਾਉਣ ਲਈ ਆਪਣੇ ਜਿਹੜੇ ਮਰੀਜ਼ ਹੈ ਉਹਨਾਂ ਨੂੰ ਸਾਡੇ ਸੈਂਟਰਾਂ ਦੇ ਵਿੱਚ ਦਾਖਲ ਕਰਵਾਇਆ ਜਾਵੇ। ਉੱਥੇ ਸਾਰਾ ਇਲਾਜ ਮੁਫਤ ਕੀਤਾ ਜਾਂਦਾ ਹੈ। ਪੰਜਾਹ ਬੈੱਡ ਸਾਡੇ ਕੋਲ ਸਿਵਲ ਮੈਡੀਕਲ ਕਾਲਜ ਦੇ ਵਿੱਚ ਹੈ, ਦਸ ਦੇ ਕਰੀਬ ਬੈੱਡ ਸਿਵਲ ਹਸਪੀਟਲ 'ਚ ਹੈ, ਪੰਜਾਹ ਰੀਹੈਬ ਸੈਂਟਰ 'ਚ ਹੈ ਔਰ ਇਸ ਤੋਂ ਬਾਅਦ ਲੋੜ ਪੈਣ ਤੇ ਇਹਨਾਂ ਬੈੱਡਾਂ ਨੂੰ ਵਧਾਇਆ ਜਾ ਰਿਹਾ ਹੈ। ਤਾਂ ਇਸ ਕਰਕੇ ਜੋ ਸਾਡੇ ਸਰਕਾਰ ਵੱਲੋਂ ਪ੍ਰਾਈਵੇਟ ਅਧਿਕਾਰਤ ਨਸ਼ਾ ਛੁਡਾਊ ਕੇਂਦਰ ਹੈ, ਜਿਵੇਂ ਰਾਹਤ ਸੈਂਟਰ ਹੈਗਾ, ਰੀ ਬੈਟਰ ਲਾਈਫ ਹੈ, ਰੋਬਿਨਸ ਹੈ, ਉਹਨਾਂ ਤੋਂ ਵੀ ਅਸੀਂ ਜਿਹੜੀ ਹੈਗੀਆਂ ਸੇਵਾਵਾਂ ਲੈ ਸਕਦੇ ਹਾਂ ਔਰ ਉਹਨਾਂ ਦੇ ਰੇਟ ਬੜੇ ਜੈਨੂਇਨ ਹੈ। ਤਾਂ ਇਸ ਕਰਕੇ ਅਣਅਧਿਕਾਰਤ ਸੈਂਟਰਾਂ ਵਿੱਚ ਨਾਲ ਜਾ ਕੇ ਇਹਨਾਂ ਆਪਣੇ ਮਰੀਜ਼ਾਂ ਦਾ ਨਸ਼ਾ ਛਡਾਉਣ ਲਈ ਜਿੰਨਾ ਸਾਡੇ ਸਰਕਾਰੀ ਸੈਂਟਰ ਤੇ ਪ੍ਰਾਈਵੇਟ ਸੈਂਟਰ ਜੋ ਰੈਕੋਗਨਾਈਜ਼ਡ ਹੈ, ਜਿੱਥੇ ਸਾਇੰਟੀਫਿਕ ਵੇ ਨਾਲ ਇਲਾਜ ਕੀਤਾ ਜਾਂਦਾ, ਉੱਥੇ ਵੱਧ ਤੋਂ ਵੱਧ ਮਰੀਜ਼ ਲੈ ਕੇ ਆਓ।